ਹੋਰ
ਤੈਨੂੰ ਦੇਖਦਾ ਨਹੀਂ ਓਏ, ਮੋਢਾ ਮਾਰਦਾ ਔਖਾ ਕੀ ਹੁੰਦਾ?
ਤੈਨੂੰ ਦੀ ਨਾ ਤੂੰ ਸਾਲਾ ਬਣਦਾ ਕੀ ਤੂੰ?
ਤੈਨੂੰ ਪਤਾ ਭੋਲੇ ਦੀ ਲੜਾਈ ਹੋਈ ਨੰਬਰਦਾਰਾਂ ਨਾਲ?
ਉਹ ਅੱਛਾ, ਤੇ ਟਾਈਮ ਟੂਮ ਬੰਨਿਆ ਉਹਨਾਂ ਨੇ, ਮਿਲੇ ਮੁਲੇ?
ਟਾਈਮ ਟੂਮ ਕਿੱਥੇ, ਦੋਨੀ ਇੱਕ ਥੱਪੜੀ ਥੱਪੜੀ ਹੋ ਗਿਆ ਇੱਕ ਥਾਂ ਤੇ ਹੀ।
ਹੋ ਅੱਛਾ, ਗੱਲ ਵੱਧ ਗਈ ਫੇਰ ਵਾਹਵਾ ਹੈ।
ਆਹੋ, ਗੱਲ ਵਧੀ ਪਈ ਆ, ਹੁਣ ਦੇਖੋ ਹੁਣ ਕੀ ਹੁੰਦਾ। ਥੱਪੜ ਥੱਪੜੀ ਕਹਿੰਦੇ ਕੁੱਟ ਕੁੱਟ ਜ਼ਿਆਦਾ ਹੀ ਹੋਏ ਆ ਅੱਜ ਤਾਂ।
ਪਰਚਾ ਪੁਰਚਾ ਹੋਇਆ? ਅੱਛਾ, ਪੰਚਾਇਤ ਬੈਠੂ ਹੁਣ ਫਿਰ।
ਹਾਂ, ਦੇਖੋ ਹੁਣ ਕੀ ਹੁੰਦਾ ਯਾਰ।
ਗੋਲੀ ਕੰਨ ਕੋਲ ਛੱਡੂਗਾ ਦੇਖਦਾ ਹੀ ਤੈਨੂੰ ਅੱਖਾਂ ਕਿਵੇਂ ਕੱਢਦਾ ਯਾਰ ਤੂੰ?
ਤੈਨੂੰ ਦਾਦਾ ਇੱਥੇ ਕਿਦੋਂ ਮੈਂ ਤਾਂ ਕਰ ਲਾ ਜੋ ਕਰਨਾ ਤੂੰ, ਬੰਦਾ ਟਾਈਮ
ਟਾਈਮ ਬੰਨਣਾ ਤੇਰਾ, ਟਾਈਮ ਬੰਨਦਾ। ਲਓ ਜੀ, ਆਹ ਨੰਬਰਦਾਰ ਹੈ ਮੁੰਡੇ ਦਾ ਟਾਈਮ ਬੰਨ ਲਿਆ ਪੰਜ ਵਜੇ ਦਾ, ਪੰਜ ਵਜੇ ਦਾ ਟਾਈਮ ਪੰਜ ਵਜੇ ਦਾ।
ਲਾਈਵ ਬੋਲਣ ਦੇ, ਲਾਈਵ ਬੋਲਣ ਦੇ ਮੈਨੂੰ ਪਹਿਲਾਂ। ਆਹ ਸੰਧੂ ਦਾ ਮੁੰਡਾ ਇਹ ਜਿਹੜਾ ਪੰਜ ਵਜੇ ਟਾਈਮ, ਥਾਂ ਤੇਰੀ ਜਗ੍ਹਾ ਤੇਰੀ, ਮਿਲਦੇ ਤੈਨੂੰ ਆ ਕੇ ਉੱਥੇ, ਉੱਥੇ ਮਿਲਾਂਗੇ ਉੱਥੇ ਹੀ, ਤੇਰੀ ਥਾਂ ਤੇਰਾ ਟਿਕਾਣਾ, ਉੱਥੇ ਆਵਾਂਗੇ ਅਸੀਂ।
ਉਹ ਵੀਰੇ ਸਾਰੇ ਪਹੁੰਚਿਓ, ਡਰਦਾ ਨਹੀਂ ਹੈਗਾ। ਪੰਜ ਵਜੇ ਦਾ ਟਾਈਮ ਬੰਨ ਲਿਆ, ਠੀਕ ਆ ਨਾ? ਮਿਲਣਾ ਸਾਰਿਆਂ ਨੇ ਪੰਜ ਵਜੇ ਪਹੁੰਚਿਓ, ਪੰਜ ਵਜੇ ਸਾਰੇ ਟਾਈਮ।
ਕੋਈ ਨਹੀਂ ਕੋਈ ਨਹੀਂ ਆਵਾਂਗੇ। ਆ ਮੈਲਬਨ ਚ ਇੱਕੋ ਹੀ ਗੱਡੀ ਆ ਇੱਧਰ, ਜੱਟ ਮਹਿਕਮਾ ਸੰਧੂ ਬਾਈ ਉਹਨਾਂ ਦੀ ਆਪਣੀ। ਆ ਪਹੁੰਚ ਗਏ ਮੈਲਬਨ ਚ। ਚੱਲ ਲਾ ਗੱਡੀ ਦਾ ਮੜੀ ਜੀ, ਚੱਲ ਆ ਦੇ ਲਾ। ਲਓ ਜੀ, ਦਸ ਪੰਜ ਕੇ ਪੰਜ ਸਾਢੇ ਪੰਜ ਵਜੇ ਦਾ ਟਾਈਮ ਸੀ ਪਾਰਕ ਵਿੱਚ, ਪਾਰਕ 'ਚ ਪਹੁੰਚ ਗਏ ਆ, ਆਇਆ ਕੋਈ ਨਹੀਂ ਹਾਲੇ ਤੱਕ। ਉਹ ਭੱਜਿਆ ਕਰਿਆ ਨਾ,
ਮੈਂ ਪਾਰਕ 'ਚ ਖੜਾ, ਭੱਜ ਗਏ, ਕੋਈ ਉਰੇ ਹੈ ਨਹੀਂ, ਪੁਲਿਸ ਆਈ ਦੇ ਭੱਜ ਗਏ ਸਾਰੇ। ਆ ਖੜੇ ਆ, ਲਾਈਵ ਹੋ ਗਏ ਬਈ, ਲਾਈਵ ਹੋ ਗਏ, ਕੋਈ ਨਹੀਂ ਮਿਲਣ ਆਇਆ ਇੱਥੇ।
ਉਹ ਕੋਈ ਨਹੀਂ ਭੱਜਿਆ ਭੱਜਿਆ, ਇੱਥੇ ਹੀ ਆ ਸਾਰੇ, ਇੱਥੇ ਖੜੇ ਆ, ਕੋਈ ਨਹੀਂ ਭੱਜਿਆ, ਪਾਰਕ 'ਚ ਹੀ ਆ।
ਇਹ ਸਾਰੇ ਗੱਲਾਂ ਦੀ ਨੇ, ਲਾਈਵ ਦੇ ਨੇ। ਆ ਖੜੇ ਆ, ਲੜਾਈ
ਉਹ ਪਾਰਕ 'ਚ ਖੜੇ ਆ ਅਸੀਂ ਵੀ। ਕਿੱਥੇ ਆ ਗਰੇਲਾ?
ਆ ਖੜੇ ਆ, ਇਹ ਤਾਂ ਇੱਥੇ ਹੀ ਬਾਈ ਲੜਾਈ ਹੋਣੀ ਆ।
ਆ ਕਿੱਥੇ ਆ ਤੂੰ?
ਆ ਲਓ ਜੀ, ਪੂਰੇ ਆ ਰਹੇ ਨੇ ਕਮੈਂਟ ਵਧੀਆ ਵਧੀਆ। ਆ ਭੱਜੇ ਨਹੀਂ, ਆ ਖੜੇ ਆ ਲਾਈਵ ਹੋ ਕੇ ਇੱਥੇ।
ਛੁੱਟੀ ਲੈ ਲਈ ਕੰਮ ਤੋਂ?
ਆਹ ਲੈ ਲਈ ਬੇਲਾ ਸਾਢੇ ਪੰਜ ਵਜੇ ਟਾਈਮ ਪਿਆ ਹੋਇਆ ਹੈ।
ਧਿਆਨ ਰੱਖੀ, ਜਾਣਾ ਆਪਾਂ। ਹੂੰ, ਉਹ ਭਰਾਵਾ ਤੂੰ ਵੀ ਨਾ ਲਾ ਮੋਸ਼ਕੀ ਐ ਨਹਾਉਣਾ ਨੀ ਸਾਲਾ, ਸਾਢੇ ਪੰਜ ਜਾਣਾ ਉੱਥੇ ਚੱਲਣਾ ਸਾਲਾ ਮੋਸ਼ਕੀ।
ਮੁੰਡਿਆਂ ਮਾੜੇ ਕਹਿਤਾ ਕੀ ਹੋਇਆ?
ਲੜੇ ਕਿ ਨਹੀਂ ਹਜੇ? ਦੇਖ ਤਾਂ
ਉਹ ਪੈ ਗਿਆ, ਉਹਦੇ ਗਲ ਪੈ ਗਿਆ
ਇਮੋਜੀ ਤਿਆਰ ਰੱਖ, ਆਪਾਂ ਥੱਪੜ ਕਮੈਂਟਾਂ 'ਚ ਹੀ ਮਾਰਨੇ ਦੇਖੀ।
ਥੱਪੜ। ਮੈਂ ਤੇ ਆ ਕੱਢ ਤੇ ਆ ਬਸ।
ਆ ਇਦਾਂ ਇਦਾਂ ਹੀ ਲੜਾਈ ਹੋਣ ਲੱਗ ਪਈ ਨਾ ਲਾਈਵ ਦੇ, ਲੋਕਾਂ ਨੇ ਕਮੈਂਟ ਜੀ ਇੱਕ ਦੂਜੇ ਨੂੰ ਕਿਹਾ ਕਰਨਾ, ਉਹ ਅੱਜ ਮੈਂ ਉਹਦੇ ਬਹੁਤ ਮਾਰੀਆਂ, ਉਹ ਅੱਜ ਉਹਨੇ ਉਹਦੇ ਉਹ ਮਾਰੀਆਂ, ਅੱਜ ਉਹਨੇ ਉਹਦੇ ਬਹੁਤ ਮਾਰੀਆਂ।
ਹਾਂ, ਸਹੀ ਗੱਲ ਆ।
ਇਦਾਂ ਦੀਆਂ ਗੱਲਾਂ ਹੋਇਆ ਕਰਨੀਆਂ। ਹੁਣ ਦੇਖੀ ਲਾਈਵ।